ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਪੰਜਾਬੀ ਕਹਾਣੀ ਸੁਣਾਉਣੀ ਹਾਂ। ਇਹ ਹੈ ਸਟੋਰੀ, ਬਾਤ ਹੈ, ਜਿਵੇਂ ਆਪਾਂ ਪੁਰਾਣੇ ਜ਼ਮਾਨੇ ਵਿੱਚ ਬਾਤਾਂ ਪਾਉਂਦੇ ਸੀ, ਅਤੇ ਅੱਜ ਦੀ ਬਾਤ ਸੁਣੋ। ਅਤੇ ਇਹ ਆਪਾਂ ਲੋਕ ਗੀਤਾਂ ਦੇ ਨਾਲ ਇੱਕ ਨਵਾਂ ਲੋਕ ਰੰਗ ਸੁਣਾ ਰਹੇ ਹਾਂ, ਕਿਉਂਕਿ ਬਜ਼ੁਰਗ ਪਹਿਲਾਂ ਬਾਤਾਂ ਸੁਣਾਉਂਦੇ ਹੁੰਦੇ ਸੀ ਅਤੇ ਮੈਂ ਸੋਚਿਆ ਵੀ ਚਲੋ ਆਪਾਂ ਵੀ ਨਾਲ ਬਾਤਾਂ ਸੁਣਾਉਂਦੇ ਹਾਂ, ਬੱਚੇ ਸੁਣਨਗੇ ਤਾਂ ਉਹਨਾਂ ਨੂੰ ਕੁਛ ਸਿੱਖਣ ਨੂੰ ਮਿਲਦਾ ਹੈ ਇਸ ਸਟੋਰੀ ਵਿੱਚੋਂ। ਅਤੇ ਇਹ ਜ਼ਰੂਰ ਸੁਣਿਆ ਕਰੋ, ਹਰ ਰੋਜ਼ ਸਟੋਰੀ ਇਹ ਆਇਆ ਕਰੂਗੀ। ਅਤੇ ਮੈਂ ਇੱਕ ਅੱਜ ਤੁਹਾਨੂੰ ਬਾਤ ਸੁਣਾਉਣੀ ਹਾਂ ਵੀ ਇੱਕ ਪਿੰਡ ਵਿੱਚ ਚਾਰ ਭਾਈ ਰਹਿੰਦੇ ਸੀ। ਜਦੋਂ ਉਹਨਾਂ ਦਾ ਬਾਪ ਚੜ੍ਹਾਈ ਕਰ ਜਾਂਦਾ ਹੈ ਅਤੇ ਜਿਹੜੇ ਭਾਈ ਹਨ ਉਹਨਾਂ ਦਾ ਉਹਨਾਂ ਦਾ ਇੱਕ ਛੋਟਾ ਭਾਈ ਰਾਮੂ ਸੀ। ਰਾਮੂ ਬਹੁਤ ਮਿਹਨਤੀ ਅਤੇ ਗੁਰੂ ਨੂੰ ਮੰਨਣ ਵਾਲਾ ਸੀ, ਅਤੇ ਜਿਹੜੇ ਵੱਡੇ ਸੀ ਉਹਨਾਂ ਚਾਰਾਂ ਨੇ, ਤਿੰਨਾਂ ਨੇ ਪ੍ਰਾਪਰਟੀ ਰੱਖ ਕੇ ਜੋ ਮੱਝਾਂ ਗਾਵਾਂ, ਤੁਹਾਨੂੰ ਪਤਾ ਹੈ ਕਿ ਆਪਣੇ ਪੁਰਾਣੇ ਜ਼ਮਾਨਿਆਂ ਵਿੱਚ ਪਿੰਡਾਂ ਦੇ ਲੋਕ ਐਵੇਂ ਮੱਝਾਂ ਗਾਈਆਂ ਹਰ ਇੱਕ ਚੀਜ਼ ਰੱਖਦੇ ਸੀ। ਉਹਨਾਂ ਸਾਰਾ ਕੁਛ ਆਪ ਰੱਖ ਕੇ ਉਹਨੂੰ ਇੱਕ ਛੋਟੀ ਜਿਹੀ ਕੱਟੀ ਦੇ ਤੀ। ਪਰ ਉਹ ਗੁਰੂ ਨੂੰ ਮੰਨਣ ਵਾਲਾ ਸੀ, ਪਰ ਉਹਦਾ ਦਿਮਾਗ ਬਹੁਤ ਸੀ। ਉਹਨੇ ਕੀ ਕਰਨਾ, ਰਾਤ ਨੂੰ ਜਿਹੜੀ ਉਹ ਕੱਟੀ ਸੀ, ਪਹਿਲਾਂ ਤਾਂ ਉਹ ਪਰੇਸ਼ਾਨ ਹੁੰਦਾ ਹੈ ਵੀ ਮੇਰੇ ਕੋਲੇ ਤਾਂ ਪੱਠੇ ਵੀ ਨਹੀਂ ਹੈਗੇ ਅਤੇ ਇਹਨਾਂ ਨੇ ਸਾਰਾ ਕੁਛ ਰੱਖ ਲਿਆ ਆਪ। ਪਰ ਉਹ ਇੱਕ ਦਿਨ ਸੋਚਦਾ ਹੈ ਵੀ ਕੋਈ ਗੱਲ ਨਹੀਂ, ਜੇ ਮੇਰੇ ਨਾਲ ਇਹ ਐਵੇਂ ਕਰਦੇ ਹੈ ਤਾਂ ਮੈਂ ਵੀ ਫਿਰ ਉਵੇਂ ਕਰਾਂਗਾ। ਉਹਨੇ ਉਹ ਕੱਟੀ ਰਾਤ ਨੂੰ ਚੁੱਕ ਲੈਣੀ ਸਿਰ ਮੋਢੇ 'ਤੇ ਅਤੇ ਉਹਨਾਂ ਦੇ ਪੱਠਿਆਂ 'ਚ ਛੱਡ ਦੇਣੀ ਜਾ ਕੇ, ਅਤੇ ਉੱਥੋਂ ਰਜਾ ਕੇ ਫਿਰ ਆ ਜਾਣਾ, ਘਰੇ ਲਿਆ ਕੇ ਬੰਨ੍ਹ ਲੈਣੀ। ਉਹਨਾਂ ਸਵੇਰੇ ਖੇਤਰ ਜਾਣਾ ਅਤੇ ਕਹਿਣਾ ਵੀ ਪੱਠੇ ਵੀ ਖਾਧੇ ਹੁੰਦੇ, ਡੰਗਰ ਚਰਿਆ ਹੁੰਦਾ ਹੈ, ਇਹ ਨਹੀਂ ਪਤਾ ਡੰਗਰ ਆਉਂਦਾ ਕਿੱਧਰੋਂ ਹੈ, ਪੈਰ ਕੋਈ ਨਹੀਂ ਲੱਗਦਾ। ਇੱਕ ਦਿਨ ਉਹ ਕਹਿਣ ਲੱਗੇ ਵੀ ਆਪਾਂ ਇੰਝ ਕਰੀਏ ਵੀ ਕੋਈ ਨਿਸ਼ਾਨੀ ਲਾ ਕੇ ਆਈਏ, ਪਤਾ ਲੱਗ ਜੂ ਵੀ ਬੰਦਾ ਕਿੱਧਰੋਂ ਆਉਂਦਾ ਹੈ। ਉਹਨਾਂ ਨੇ ਆਪਣੇ ਖੇਤ ਦੇ ਦੁਆਲੇ ਸਵਾਹ ਖਿਲਾਰਤੀ, ਕਿਉਂਕਿ ਆਪਾਂ ਨੂੰ ਆਮ ਪਤਾ ਹੈ ਜਦੋਂ ਤਰੇਲ ਵਿੱਚ ਸਵਾਹ ਨਾਲ ਪੈਰ ਲਿਬੜਨਗੇ ਅਤੇ ਜਿੱਧਰ ਨੂੰ ਬੰਦਾ ਜਾਵੇਗਾ ਉਹਦੀ ਪੈੜ ਲੱਗਦੀ ਹੈ। ਉਹਨਾਂ ਉਹਨੇ ਜਦੋਂ ਵੇਖਿਆ ਤਾਂ ਉੱਥੇ ਬਹਿ ਗਿਆ। ਜਦੋਂ ਬੈਠਾ ਹੈ ਤਾਂ ਕੱਟੀ ਜਿਹੜੀ ਹੈ ਉਹ ਰ ਰੱਜ ਗਈ। ਉਹਨੂੰ ਚੁੱਕਦਾ ਹੈ ਅਤੇ ਘਰੇ ਲੈ ਆਉਂਦਾ ਹੈ। ਉਹਦੀ ਪੈੜ ਲੱਗਦੀ ਲੱਗਦੀ ਘਰੇ ਆ ਜਾਂਦੀ ਹੈ। ਜਦੋਂ ਪੈੜ ਲੱਗਦੀ ਆਉਂਦੀ ਹੈ ਤਾਂ ਉਹ ਉਹਲੇ ਖਲੋ ਕੇ ਵੇਂਹਦੇ ਵੀ ਇਹ ਤਾਂ ਰਾਮੂ ਰੋਜ਼ ਕੱਟੀ ਚਰਾ ਕੇ ਲੈ ਜਾਂਦਾ ਹੈ। ਉਹਨਾਂ ਨੇ ਇੱਕ ਸਕੀਮ ਬਣਾਈ, ਹੋਵੇ ਨਾ ਤਾਂ ਆਪਾਂ ਇਹਦੀ ਕੱਟੀ ਮਾਰ ਦਈਏ, ਇਹ ਆਪਾਂ ਨੂੰ ਸਤਾਉਂਦਾ, ਕਿਉਂਕਿ ਜਦੋਂ ਭਰਾਵਾਂ ਭਰਾਵਾਂ 'ਚ ਫੁੱਟ ਪੈਂਦੀ ਹੈ ਤਾਂ ਉਦੋਂ ਫਿਰ ਬਹੁਤ ਕੁਛ ਗਲਤ ਸੋਚਿਆ ਜਾਂਦਾ ਹੈ। ਉਹਨਾਂ ਨੇ ਉਸ ਦੀ ਜ਼ਹਿਰ ਦੇ ਕੇ ਕੱਟੀ ਮਾਰਤੀ, ਪਰ ਉਹਨੇ ਫਿਰ ਵੀ ਪਰਵਾਹ ਨਾ ਸਮਝੀ। ਉਹ ਕਹਿਣ ਲੱਗਾ ਵੀ ਕੁਦਰਤ ਦਾ ਭਾਣਾ, ਕੋਈ ਗੱਲ ਨਹੀਂ, ਜੇ ਪਰਮਾਤਮਾ ਲੈ ਗਿਆ ਹੈ ਤਾਂ ਹੋਰ ਦੇ ਦੇਗਾ। ਉਹਦਾ ਵਾਹਿਗੁਰੂ 'ਤੇ ਬਹੁਤ ਭਰੋਸਾ ਸੀ। ਉਹਨੇ ਉਹ ਕੱਟੀ ਦੀ ਖੱਲ ਚਾਂਬੜੀਆਂ ਕੋਲੋਂ ਲੈ ਕੇ ਅਤੇ ਵੇਚਣ ਚਲਾ ਗਿਆ। ਵੇਚਣ ਜਾਂਦਾ ਹੈ, ਤੁਰਿਆ ਜਾਂਦਾ ਹੈ, ਰਾਹ ਦੇ ਵਿੱਚ ਇੱਕ ਦਰਖਤ ਆਉਂਦਾ ਹੈ, ਰਾਤ ਪੈ ਜਾਂਦੀ ਹੈ ਅਤੇ ਉਹ ਉਸ ਦਰਖਤ 'ਤੇ ਬੈਠ ਜਾਂਦਾ ਹੈ ਖੱਲ ਲੈ ਕੇ ਵੀ ਥੱਲੇ ਜੰਗਲੀ ਜਾਨਵਰ ਕੋਈ ਚੀਜ਼ ਆ ਕੇ ਸਾਨੂੰ ਖਾ ਨਾ ਜਾਵੇ, ਕਿਉਂਕਿ ਉਹਨਾਂ ਸਮਿਆਂ ਵਿੱਚ ਝਾੜ ਝੱਲ ਜੰਗਲ ਬਹੁਤ ਹੁੰਦਾ ਸੀ। ਉੱਥੇ ਆਣ ਕੇ ਰਾਤ ਨੂੰ, ਰਾਤ ਦਾ ਟਾਈਮ ਹੈ ਅਤੇ ਚਾਰ ਚੋਰ ਆ ਕੇ ਉਸੇ ਰੁੱਖ ਦੀ ਛਾਵੇਂ ਬਹਿ ਜਾਂਦੇ ਹਨ ਅਤੇ ਉਹ ਉੱਪਰ ਬੈਠਾ ਹੈ ਅਤੇ ਥੱਲੇ ਚੋਰ ਹਨ। ਚੋਰ ਜਦੋਂ ਆਪਦੀਆਂ ਢੇਰੀਆਂ ਵੰਡਦੇ ਹਨ, ਸਮਾਨ ਜਿਹੜਾ ਚੋਰੀ ਕਰਕੇ ਲਿਆਂਦੇ ਹੈ, ਅਤੇ ਉਹ ਕਹਿੰਦੇ ਆ ਵੀ ਇੱਕ ਕਹਿੰਦਾ ਆਹ ਢੇਰੀ ਮੇਰੀ, ਇੱਕ ਕਹਿੰਦਾ ਆਹ ਢੇਰੀ ਮੇਰੀ। ਵੀ ਤੁਹਾਨੂੰ ਪਤਾ ਜਦੋਂ ਵੰਡ ਹੁੰਦੀ ਹੈ ਸਾਰੇ ਬੋਲਦੇ ਹਨ। ਪਰ ਜਿਹੜਾ ਉਹ ਰਾਮੂ ਸੀ, ਉਹਨੇ ਉੱਤੋਂ ਖੱਲ ਵਗਾਹ ਕੇ ਮਾਰੀ ਥੱਲੇ ਅਤੇ ਕਹਿਣ ਲੱਗਾ, ਆਹ ਢੇਰੀ ਮੇਰੀ। ਉਹ ਡਰ ਕੇ ਭੱਜ ਗਏ ਵੀ ਇਹ ਕੀ ਚੀਜ਼ ਚਾਰਾਂ ਲੱਤਾਂ ਵਾਲੀ ਏਡੀ ਵੱਡੀ ਉੱਤੋਂ ਡਿੱਗ ਪਈ। ਜਦੋਂ ਉਹ ਭੱਜ ਜਾਂਦੇ ਹਨ ਅਤੇ ਉਹ ਆਪਦਾ ਲੁੱਟਿਆ ਹੋਇਆ ਸਮਾਨ ਉੱਥੇ ਛੱਡ ਜਾਂਦੇ ਹਨ। ਉਹਨੇ ਉਹ ਚਾਦਰ ਲਈ ਆਪਦੇ ਜਿਹੜੀ ਮੋਢੇ 'ਤੇ ਲਈ ਸੀ, ਉਹਦੇ ਵਿੱਚ ਉਹਨੇ ਉਹ ਖੱਲ ਤਾਂ ਸੁੱਟੀ ਉੱਥੇ, ਉਹਨੇ ਕੀ ਕਰਨੀ ਸੀ? ਸਾਰਾ ਸਮਾਨ ਬੰਨ੍ਹ ਕੇ ਉਹ ਜੋ ਹੈਗਾ ਸੀ ਸੋਨਾ ਛੱਲਾ ਜੋ ਪੈਸਾ ਧੇਲਾ ਲੈ ਕੇ ਅਤੇ ਘਰੇ ਆ ਗਿਆ। ਘਰਦੀ ਨੂੰ ਕਹਿਣ ਲੱਗਾ ਆਣ ਕੇ ਵੀ ਜਾ ਆਪਦੀਆਂ ਭੈਣਾਂ ਤੋਂ ਤੱਕੜੀ ਲੈ ਕੇ ਆ, ਆਪਾਂ ਪੈਸੇ ਤੋਲੀਏ। ਉਹ ਵੀ ਉਹੋ ਜਿਹੀ ਸੀ ਮੇਰੇ ਵਰਗੀ, ਉਹ ਜਾ ਕੇ ਕਹਿਣ ਲੱਗੀ ਵੀ ਸਾਨੂੰ ਤੱਕੜੀ ਦਿਓ, ਆਪਦੀਆਂ ਦਰਾਣੀਆਂ ਜਠਾਣੀਆਂ ਨੂੰ, ਕਿਉਂਕਿ ਉਹ ਗਰੀਬ ਸੀ, ਉਹਨਾਂ ਕੋਲੇ ਕੁਛ ਹੈ ਨਹੀਂ ਸੀ। ਉਹਨਾਂ ਨੇ ਤੱਕੜੀ ਜਦੋਂ ਦਿੱਤੀ ਤਾਂ ਕਹਿਣ ਲੱਗੀਆਂ ਵੀ ਕੀ ਕਰਨਾ, ਤੁਹਾਡੇ ਘਰੇ ਤਾਂ ਕੁਛ ਹੈ ਨਹੀਂ। ਉਹ ਕਹਿੰਦੀ ਵੀ ਨਹੀਂ, ਅਸੀਂ ਨਾ ਮੱਝ ਦੀ ਕੱਟੀ ਦੀ ਖੱਲ ਵੇਚ ਕੇ ਆਏ ਹਾਂ ਅਤੇ ਅਸੀਂ ਪੈਸੇ ਤੋਲਣੇ ਆ। ਉਹ ਮਗਰੇ ਸਾਰੇ ਭੱਜੇ ਆਏ ਵੀ ਕੱਟੀ ਦੀ ਖੱਲ ਦੇ ਪੈਸੇ। ਉਹ ਵੇਖ ਕੇ ਅਤੇ ਆਂਹਦੇ ਵੀ ਰਾਮੂ ਇੰਨੇ ਪੈਸੇ? ਉਹ ਆਂਹਦਾ ਲੈ ਤੁਹਾਡੇ ਭਾਅ ਦੀ ਕੀ ਗੱਲ ਹੈ ਵੀ ਕਟਿੰਗ ਕੱਟੀ ਦੀ ਖੱਲ ਕਿਤੇ ਸਸਤੀ ਵਿਕ ਜਾਂਦੀ ਹੈ, ਉਹ ਤਾਂ ਬਹੁਤ ਮਹਿੰਗੀਆਂ ਵਿਕਦੀ ਲੈਂਦੇ ਆ ਖੱਲਾਂ, ਜੁੱਤੀਆਂ ਬਣਦੀਆਂ ਨੇ, ਅਤੇ ਮੈਂ ਤਾਂ ਵੇਚ ਕੇ ਆਇਆ। ਉਹ ਆਣ ਕੇ ਆਂਹਦੇ ਵੀ ਇਹ ਇੰਨੇ ਪੈਸੇ ਲੈ ਆਇਆ ਹੈ ਅਤੇ ਹੋਵੇ ਨਾ ਤਾਂ ਆਪਾਂ ਆਪਣੀਆਂ ਮੱਝਾਂ ਮਾਰ ਦਈਏ। ਉਹਨਾਂ ਨੇ ਦੇ ਕੇ ਜ਼ਹਿਰ ਅਤੇ ਜਿਹੜੀਆਂ ਕਿ ਦੋ ਮੱਝਾਂ ਸੀ ਮੂਰਖਾਂ ਨੇ, ਉਹਨਾਂ ਨੇ ਉਹ ਮਾਰਤੀਆਂ ਮਾਰਤੀਆਂ ਅਤੇ ਖੱਲ ਵੇਚਣ ਚਲੇ ਗਏ। ਬਾਜ਼ਾਰ 'ਚ ਜਦੋਂ ਜਾਂਦੇ ਖੱਲ ਦਾ ਹੋਕਾ ਦਿੰਦੇ, ਉਹ ਕਿਸੇ ਨੇ ਰੁਪਈਏ ਦੀ ਲੈ ਲਈ, ਦੋ ਦੀ ਲੈ ਲਈ। ਹੋਰ ਉਦੋਂ ਦੇ ਸਮਿਆਂ ਵਿੱਚ ਕਿਸੇ ਨੇ ਕਿੰਨੇ ਕੁ ਦੀ ਲੈਣੀ ਸੀ ਖੱਲ। ਖੱਲ ਵੇਚ ਕੇ ਘਰੇ ਆ ਗਏ ਅਤੇ ਰੋਣ ਲੱਗ ਪਏ ਵੀ ਇਹਨੇ ਤਾਂ ਆਪਣੇ ਨਾਲ ਧੋਖਾ ਕੀਤਾ। ਉਹ ਕਹਿੰਦੇ ਆ ਵੀ ਫਿਰ ਸੋਚ ਸੋਚ ਕੇ ਨਾ ਅਤੇ ਕਹਿਣ ਲੱਗੇ ਵੀ ਆਪਾਂ ਐਂ ਕਰੀਏ ਵੀ ਇਹਦਾ ਘਰ ਸਾੜ ਦਈਏ, ਇਹਨੇ ਬੜਾ ਆਪਾਂ ਨੂੰ ਤੰਗ ਕੀਤਾ। ਉਹਨਾਂ ਨੇ ਤਾਂ ਘਰ ਸਾੜਤਾ। ਜਦੋਂ ਘਰ ਸਾੜ ਦਿੰਦੇ ਆ ਨਾ, ਉਹ ਫਿਰ ਰੱਬ ਦਾ ਸ਼ੁਕਰ ਕਰਦਾ ਹੈ, ਕਹਿੰਦਾ ਵੀ ਕੋਈ ਗੱਲ ਨਹੀਂ ਪਰਮਾਤਮਾ, ਜੇ ਮੇਰੀ ਕੁੱਲੀ ਵੀ ਨਹੀਂ ਨਾ ਰਹਿਣ ਦਿੱਤੀ ਅਤੇ ਅੰਤ ਤਾਂ ਦੇ ਕੇ ਛੁੱਟੇਗਾ। ਉਹਨੇ ਉਹ ਜਿਹੜੀ ਸਵਾਹ ਹੈ ਨਾ ਉਹ ਲੱਦ ਲਈ, ਲੱਦ ਕੇ ਅਤੇ ਖੋਤੀ 'ਤੇ ਰੱਖ ਕੇ 'ਤੇ ਬਹਿ ਜਾਂਦਾ ਹੈ, ਨਾਲ ਲਈ ਜਾਂਦਾ ਖੋਤੀ। ਅਤੇ ਉਹ ਖੋਤੀ ਦਾ ਉੱਤੇ ਉਹਨੂੰ ਖੁਰਜੀ ਬਣਾਈ ਹੁੰਦੀ ਸੀ ਅਤੇ ਦੋ ਬੰਨੀ ਉਹਦੇ ਖੋਤੀ 'ਤੇ ਲੱਦਿਆ ਜਾਂਦਾ ਸੀ ਸਮਾਨ। ਉਹਨਾਂ ਦੋਵੇਂ ਖੁਰਜੀਆਂ ਭਰ ਲਈਆਂ ਅਤੇ ਲੈ ਕੇ ਤੁਰਿਆ ਜਾਂਦਾ। ਰਾਹ ਵਿੱਚ ਜਾਂਦਾ ਹੈ ਤਾਂ ਇੱਕ ਰਾਜਾ ਹੈ ਅਤੇ ਰਾਣੀ ਹੈ। ਰਾਣੀ ਕਹਿੰਦੀ ਹੈ ਵੀ ਮੈਂ, ਜਿਵੇਂ ਤੁਹਾਨੂੰ ਪਤਾ ਹੀ ਹੈ ਮੂਰਖ ਹੁੰਦੀਆਂ ਹਨ, ਉਹ ਰਾਣੀ ਕਹਿਣ ਲੱਗੀ ਵੀ ਮੈਂ ਤਾਂ ਖੋਤੀ ਦੇ ਉੱਪਰ ਬਹਿਣਾ ਹੈ, ਮੈਂ ਇਹਦੀ ਸਵਾਰੀ ਕਰਨੀ ਹੈ। ਰਾਜਾ ਕਹਿੰਦਾ ਹੈ ਵੀ ਕੋਈ ਗੱਲ ਨਹੀਂ, ਵੀ ਮੇਰੀ ਘਰ ਦੀ ਨੂੰ ਸ਼ੌਂਕ ਹੈ ਅਤੇ ਇਹਨੂੰ ਉੱਤੇ ਬਹਾ ਲਾ। ਉਹ ਕਹਿੰਦਾ ਵੀ ਵੇਖ, ਤੇਰੀ ਘਰ ਦੀ ਉੱਤੇ ਬਹਿ ਗਈ, ਇਹਨੇ ਕੋਈ ਜਾਂ ਇਹ ਖੰਘ ਪਈ ਜਾਂ ਇਹਨੇ ਕੋਈ ਕੋਈ ਵੀ ਗਲਤ ਕੰਮ ਕੀਤਾ ਨਾ, ਅਤੇ ਮੇਰੀ ਇਹ ਪੈਸੇ ਨੇ ਅਤੇ ਪੈਸੇ ਮੇਰੇ ਤਾਂ ਸਵਾਹ ਬਣ ਜਾਣੇ ਅਤੇ ਮੈਂ ਫਿਰ ਕਿੱਥੋਂ ਲਾਂਗਾ, ਜਾਂ ਮੇਰੇ ਨਾਲ ਪਹਿਲਾਂ ਗੱਲ ਕਰ ਲਓ। ਰਾਜਾ ਹੀ ਉਹ ਬਾਦਸ਼ਾਹ ਸੀ, ਉਹ ਕਹਿਣ ਲੱਗਾ ਵੀ ਕੋਈ ਗੱਲ ਨਹੀਂ, ਵੀ ਮੈਂ ਤੁਹਾਨੂੰ ਦੇ ਜੂੰਗਾ, ਬਾਦਸ਼ਾਹ ਦੇ ਕੋਲ ਕਿਹੜਾ ਘਾਟਾ ਹੁੰਦਾ ਹੈ। ਉਹ ਨਾ ਅਚਾਨਕ ਹੀ ਜਦੋਂ ਉਹ ਖੋਤੀ ਦੇ ਉੱਤੇ ਰਾਣੀ ਬਹਿੰਦੀ ਹੈ ਅਤੇ ਉਹਨੂੰ ਸੁੱਕਾ ਅੱਥਰੂ ਆ ਜਾਂਦਾ ਹੈ। ਜਦੋਂ ਉਹਨੂੰ ਅੱਥਰੂ ਆਉਂਦਾ ਹੈ ਤਾਂ ਉਹ ਬਾਥਰੂਮ ਵੀ ਨਾਲ ਹੀ ਨਿਕਲ ਜਾਂਦਾ, ਆਮ ਹੀ ਆਪਾਂ ਨੂੰ ਪਤਾ ਹੈ। ਜਦੋਂ ਅੱਥਰੂ ਆਇਆ, ਜ਼ੋਰ ਨਾਲ ਖੰਘੀ ਅਤੇ ਉਹ ਉਹ ਤਾਂ ਉੱਥੇ ਪਿੱਟਣ ਲੱਗ ਪਿਆ, ਆਂਦਾ ਵੀ ਇਹ ਤਾਂ ਮੇਰੇ ਤਾਂ ਪੈ ਪੈਸੇ ਭ੍ਰਿਸ਼ਟੇ ਗਏ ਅਤੇ ਮੇਰੇ ਮੇਰੇ ਤਾਂ ਸਵਾਹ ਬਣ ਗਏ। ਜਦੋਂ ਵੇਖਿਆ ਤਾਂ ਉਹ ਤਾਂ ਹੈ ਹੀ ਸਵਾਹ ਸੀ। ਬਾਦਸ਼ਾਹ ਕਹਿੰਦਾ ਵੀ ਤੂੰ ਰੋ ਨਾ ਅਤੇ ਆ ਮੈਂ ਤੇਰੀਆਂ ਖੁਰਜੀਆਂ ਪੈਸਿਆਂ ਨਾਲ ਭਰ ਦੇਣਾ। ਉਹਨੇ ਉਹ ਸਵਾਹ ਤਾਂ ਜਿਹੜੀ ਸੀ ਉੱਥੇ ਸੁੱਟੀ, ਭਰ ਕੇ ਖੁਰਜੀਆਂ ਪੈਸਿਆਂ ਦੀਆਂ ਦੋਵੇਂ, ਅਤੇ ਘਰੇ ਆ ਗਿਆ। ਜਦੋਂ ਘਰੇ ਆਇਆ ਤਾਂ ਆਪਦੀ ਘਰਦੀ ਨੂੰ ਕਹਿੰਦਾ, ਜਾ ਆਪਦੀਆਂ ਭੈਣਾਂ ਕੋਲੋਂ ਤੱਕੜੀ ਲੈ ਕੇ ਆ, ਆਪਾਂ ਪੈਸੇ ਤੁੱਲ ਗਏ। ਉਹ ਫੇਰ ਮੂਰਖ ਮਗਰੇ ਭੱਜੇ ਆਏ ਵੀ ਇੰਨੇ ਪੈਸੇ ਇਹ ਕਿੱਥੋਂ ਲੈ ਆਇਆ, ਵੀ ਸਵਾਹ ਤੇ ਘਰ ਤੇ ਦਾ ਸੜਤਾ, ਹੁਣ ਇਹ ਕਿੱਥੋਂ ਲੈ ਕੇ ਆਇਆ? ਉਹ ਆਂਦੇ ਇਹ ਰਾਮੂ ਇੰਨੇ ਪੈਸੇ ਕਿੱਥੋਂ ਲੈ ਕੇ ਆਇਆ? ਉਹ ਕਹਿੰਦਾ ਲੈ ਪੈਸੇ ਤੁਹਾਨੂੰ ਨਹੀਂ ਪਤਾ ਵੀ ਘਰ ਦੀ ਸਵਾਹ ਕਿਤੇ ਸਸਤੀ ਵਿਕ ਜਾਂਦੀ, ਮੇਰੇ ਸਾਰੀਆਂ ਤਾਂ ਚੀਜ਼ਾਂ ਘਰ ਦੀਆਂ ਸੜ ਗਈਆਂ ਦੇ ਵਿੱਚ, ਇਹ ਐਡੀ ਕੀਮਤੀ ਸਵਾਹ ਸੀ, ਮੈਂ ਜਦੋਂ ਉੱਥੇ ਜਾ ਕੇ ਵੇਚੀ, ਹੋਕਾ ਦਿੱਤਾ ਵੀ ਘਰ ਸੜੇ ਦੀ ਸਵਾਹ ਲੈ ਲਓ, ਅਤੇ ਉਹਨਾਂ ਨੇ ਤਾਂ ਮਿੰਟੋ ਮਿੰਟ ਮੇਰੇ ਤਾਂ ਖੁਰਜੀ ਪੈਸਿਆਂ ਦੀ ਭਰ ਗਈ। ਉਹ ਆਣ ਕੇ ਅਤੇ ਫਿਰ ਉਹ ਮੂਰਖਤਾਈ, ਪਰ ਇਹ ਗੱਲ ਹੈ ਵੀ ਰੱਬ ਮੱਤ ਮਾਰਦਾ ਬੰਦੇ ਦੀ, ਜੇ ਕਿਸੇ ਨਾਲ ਆਪਾਂ ਧੋਖਾ ਕਰਦੇ ਹਾਂ ਤਾਂ ਪਰਮਾਤਮਾ ਫਿਰ ਵਿੱਚ ਹੋ ਕੇ ਦੋਹਾਂ ਤਰ੍ਹਾਂ ਦਾ ਨਿਆਂ ਕਰਦਾ। ਉਹਨੇ ਫਿਰ ਇਹੋ ਜਿਹਾ ਨਿਆਂ ਕੀਤਾ ਵੀ ਉਹਨੇ ਕਿਹਾ ਵੀ ਆਪਾਂ ਇੰਝ ਕਰਕੇ ਵੀ ਆਪਾਂ ਘਰ ਸਾੜ ਦਈਏ। ਉਹਨਾਂ ਮੂਰਖਾਂ ਨੇ ਆਪਦੇ ਘਰ ਸਾੜ ਤੇ। ਜਦੋਂ ਉਹ ਘ ਜਾਂਦੇ ਸੁਆਹ ਵੇਚਣ ਤਾਂ ਸੁਆਹ ਕਿਸੇ ਨੇ ਕੀ ਲੈਣੀ ਸੀ, ਟਕੇ ਦੀ ਪੈਸੇ ਦੀ ਸੁਆਹ ਲੈ ਕੇ ਅਤੇ ਰੋਂਦੇ ਧੋਂਦੇ ਫਿਰ ਘਰ ਆ ਗਏ। ਘਰੇ ਆਏ ਆ ਅਤੇ ਆਂਦੇ ਵੀ ਇਹਨੇ ਆਪਾਂ ਨੂੰ ਬਹੁਤ ਸਤਾਇਆ ਹੋਵੇ ਨਾ ਨਾ ਅਤੇ ਆਪਾਂ ਇੰਝ ਕਰੀਏ ਵੀ ਇਹਦੀ ਘਰ ਦੀ ਮਾਰ ਦਈਏ, ਇਹੋ ਹੀ ਆਉਂਦੀ ਆਪਣੇ ਘਰੇ, ਆਪ ਤਾਂ ਆਉਂਦਾ ਨਹੀਂ। ਉਹਨਾਂ ਨੇ ਨਾ ਉਹਦੀ ਘ ਘਰ ਦੀ ਮਾਰਤੀ, ਘਰ ਦੀ ਮਾਰਤੀ ਅਤੇ ਉਹਨੇ ਕੀ ਕੀਤਾ, ਜਦੋਂ ਆਇਆ ਪਰ ਉਹ ਪਰਵਾਹ ਨਹੀਂ ਸੀ ਸਮਝਦਾ। ਉਹਨੇ ਘਰੇ ਆਣ ਕੇ ਆਂਦਾ ਇਹ ਵੀ ਰੱਬ ਦਾ ਭਾਣਾ। ਉਹਨੇ ਉਹਨੂੰ ਲੀੜਾ ਲੱਤਾ ਪਾਇਆ ਸੋਹਣਾ ਅਤੇ ਉੱਤੇ ਦੇ ਕੇ ਸੂਟ ਵਧੀਆ ਪਾ ਕੇ ਅਤੇ ਉੱਤੇ ਦੇ ਕੇ ਚਾਦਰ ਝਿੰਮੀ, ਜੋ ਉਦੋਂ ਦੇ ਸਮਿਆਂ 'ਚ ਫੁਲਕਾਰੀਆਂ ਪਾ ਕੇ ਦਿੰਦੇ ਸੀ ਵਲੇਟ ਕੇ, ਉਸੇ ਖੋਤੀ ਦੇ ਉੱਤੇ ਉਹਦੇ ਬਹਾ ਲਈ। ਉਹਦੇ ਕੋਲ ਵਿਚਾਰੇ ਕੋਲ ਖੋਤੀ ਇੱਕ ਹੈਗੀ ਸੀ।
ਜਦੋਂ ਉਹ ਖੋਤੀ 'ਤੇ ਪਾ ਕੇ ਲੈ ਕੇ ਜਾਂਦਾ ਹੈ ਅਤੇ ਰਾਹ ਦੇ ਵਿੱਚ ਇੱਕ ਬੀਬੀ ਤੁਰੀ ਜਾਂਦੀ ਹੁੰਦੀ ਹੈ ਪੰਧ, ਵੀ ਉਦੋਂ ਲੋਕ ਪੈਦਲ ਪੰਧ ਕਰਦੇ ਸੀ, ਅਤੇ ਉਹਦੀਆਂ ਦੋ ਕੁੜੀਆਂ ਨੇ। ਉਹ ਕਹਿਣ ਲੱਗੇ ਵੀ ਕੁੜੀਆਂ ਜਿਵੇਂ ਨਿਆਣਾ ਰਿਆੜ ਕਰਦਾ ਹੈ ਵੀ ਅਸੀਂ ਤਾਂ ਵਹੁਟੀ ਵੇਖਣੀ ਹੈ, ਅਸੀਂ ਤਾਂ ਵਹੁਟੀ ਵੇਖਣੀ ਹੈ, ਕਿੱਡੀ ਸੋਹਣੀ ਭਾਈ ਵਹੁਟੀ ਲਈ ਜਾਂਦਾ। ਉਹਨੂੰ ਆਂਦੀ ਆ, ਆਂਦੀ ਵੀ ਵੀਰਾ ਐਂ ਕਰ, ਮੇਰੀਆਂ ਕੁੜੀਆਂ ਰਿਆੜ ਕਰਦੀਆਂ, ਥੋੜ੍ਹੀ ਜਿਹੀ ਜਿੱਦ ਕਰਦੀਆਂ, ਅਤੇ ਇਹਨੂੰ ਵਹੁਟੀ ਵਿਖਾ ਦੇ ਆਪਦੀ। ਉਹ ਉਹਨਾਂ ਨੂੰ ਕਹਿੰਦਾ ਵੀ ਜੇ ਮੇਰੀ ਵਹੁਟੀ ਮਰ ਗਈ ਤਾਂ ਮੇਰੇ ਨਾਲ ਵਾਅਦਾ ਕਰੋ, ਮੈਂ ਇੱਕ ਦੀਆਂ ਦੋ ਲੈਣੀਆਂ ਤੁਹਾਡੇ ਤੋਂ। ਉਹ ਮੇਰੇ ਵਰਗੀ ਵਿਚਾਰੀ ਉਹੋ ਜਿਹੀ ਆਂਦੀ ਵੀ ਚੱਲ ਕੋਈ ਗੱਲ ਨਹੀਂ ਗੀ, ਵੀ ਦੇ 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 ਵੀ ਕੋਈ ਗੱਲ ਨਹੀਂ। ਵੀ ਉਹਨੂੰ ਇਹ ਸੀ ਵੀ ਵਿਖਾ ਦੇ ਵਹੁਟੀ, ਵੀ ਇਹ ਕਿਤੇ ਮਰ ਥੋੜ੍ਹੀ ਚੱਲੀ ਹੈ। ਉਹੀਓ ਗੱਲ ਬਣੀ, ਉਹ ਤਾਂ ਅੱਗੇ ਮਰੀ ਸੀ। ਉਹਨਾਂ ਜਦੋਂ ਮਾੜਾ ਜਿਹਾ ਉਹਦਾ ਲੀ ਲੀੜਾ ਘੁੰਡ ਚੁੱਕਿਆ, ਉਹ ਉਹਨੇ ਹੱਥ ਛੱਡਤਾ, ਹੱਥ ਪਾਇਆ ਸੀ ਉਹ ਦੜੰਮ ਵੱਜੀ ਥੱਲੇ ਤੋਂ ਪਿੱਟਣ ਲੱਗ ਪਿਆ ਵੀ ਹਾਏ ਮੇਰੀ ਤਾਂ ਘਰ ਦੀ ਮਾਰਤੀ ਇਹਨਾਂ ਨੇ। ਉਹ ਕਹਿੰਦੇ ਆ ਵੀ ਚੱਲ, ਉਹ ਵਿਚਾਰੀ ਬੁੱਢੀ ਆਂਦੀ ਵੀ ਕੋਈ ਨਹੀਂ, ਮੈਂ ਵਿਆਹੁਣੀਆਂ ਹੀ ਸੀ ਨਾ। ਉਹ ਆਂਦੀ ਵੀ ਪੁੱਤ ਤੂੰ ਰੋ ਨਾ ਅਤੇ ਮੇਰੀਆਂ ਦੋਵੇਂ ਧੀਆਂ ਲੈ ਜਾ। ਉਹਨੇ ਮਰੀ ਤਾਂ ਸੁੱਟੀ ਉੱਥੇ, ਉਹਦਾ ਕੀਤਾ ਜੋ ਸੰਸਕਾਰ ਕਰਨਾ ਸੀ ਕੁਛ ਕਰ ਕਰਾ ਕੇ ਅਤੇ ਦੋਵੇਂ ਕੁੜੀਆਂ ਬਹਾਈਆਂ ਖੋਤੀ 'ਤੇ ਅਤੇ ਲੈ ਆਇਆ। ਘਰੇ ਆਇਆ ਅਤੇ ਉਹ ਵੇਖ ਕੇ ਅਤੇ ਆਖਣ ਲੱਗੇ ਵੀ ਰਾਮੂ, ਦੋ ਇਹ ਕੀ ਗੱਲ ਵੀ ਦੋ ਬੁੜੀਆਂ? ਉਹ ਆਂਦਾ ਏ ਵੀ ਤੁਹਾਨੂੰ ਵੀ ਪਤਾ ਮਰਿਆ ਮਰੇ ਦਾ ਕਿਤੇ ਮੁੱਲ ਥੋੜ੍ਹਾ ਪੈਂਦਾ। ਉੱਥੇ ਤਾਂ ਇੱਕ ਦੀਆਂ ਦੋ ਦੋ ਦਿੰਦੇ ਸੀ, ਮਰਿਆ ਇੱਕ ਰੱਖਦੇ ਸੀ ਅਤੇ ਦੋ ਦੋ ਜਨਾਨੀਆਂ ਦਿੰਦੇ ਸੀ, ਅਤੇ ਜਾਓ ਤੁਸੀਂ ਵੀ ਲੈ ਆਓ ਸ਼ਹਿਰ, ਅੱਜ ਐਵੇਂ ਹੁੰਦੀ ਪਈ ਹੈ। ਕਿਉਂਕਿ ਉਦੋਂ ਮੁਗਲਾਂ ਦਾ ਅਤੇ ਇਹਨਾਂ ਦਾ ਮੁਸਲਮਾਨਾਂ ਦਾ ਰਾਜ ਸੀ, ਉਦੋਂ ਉਲਟ ਪੁਲਟ ਕੰਮ ਬਹੁਤ ਜ਼ਿਆਦਾ ਹੁੰਦੇ ਸੀ। ਇਹ ਲੋਕਾਂ ਦੀਆਂ ਧੀਆਂ ਖੋਹ ਕੇ ਐਵੇਂ ਵੇਚ ਦਿੰਦੇ ਸੀ। ਉਹ ਵੀ ਭੱਤੇ ਥੱਲੇ ਆ ਗਏ ਵੀ ਸੱਚ ਹੀ ਗੱਲ ਹੈ ਵੀ ਇਹਨੂੰ ਮਿਲ ਗਈਆਂ ਹੋਣੀਆਂ, ਵੀ ਇਹਦੇ ਕੋਲ ਪੈਸੇ ਵੀ ਹੈਗੇ ਆ। ਉਹਨਾਂ ਨੇ ਕੀ ਕੀਤਾ, ਇੱਕ ਆਂਦਾ ਆਪਾਂ ਵੀ ਐਂ ਕਰਕੇ ਵੀ ਆਪਾਂ ਵੀ ਆਪਣੀਆਂ ਘਰ ਦੀਆਂ ਮਾਰ ਦਈਏ, ਆਪਾਂ ਵੀ ਦੋ ਦੋ ਲਿਆਈਏ, ਇੱਕ ਇੱਕ ਜਾਣੀ ਘਰ ਦਾ ਕੰਮ ਕਰਾਇਆ ਕਰੂ, ਇੱਕ ਇੱਕ ਜਾਣੀ ਆਪਣਾ ਖੇਤ ਬੰਨੇ ਕੰਮ ਕਰਾਇਆ ਕਰੂ, ਕਿਉਂਕਿ ਉਦੋਂ ਹੱਥੀਂ ਕੰਮ ਕਰਨੇ ਪੈਂਦੇ ਸੀ। ਉਹ ਜਦੋਂ ਜਾਂਦੇ ਅਤੇ ਆਪਦੀਆਂ ਘਰ ਦੀਆਂ ਮਾਰ ਦਿੰਦੇ ਤਿੰਨੇ ਜਾਣੇ। ਜਦੋਂ ਮਾਰਦੇ ਆ ਅਤੇ ਲੈ ਕੇ ਚਲੇ ਜਾਂਦੇ। ਜਦੋਂ ਸ਼ਹਿਰ ਜਾਂਦੇ ਵੇਚਦੇ, ਮੁਰਦੇ ਲੈ ਲਓ, ਮੁਰਦੇ ਲੈ ਲਓ। ਉਹਨਾਂ ਨੂੰ ਲੋਕੀ ਮਾਰਦੇ ਛਿੱਤਰ ਵੀ ਇਹ ਤਾਂ ਬੁੜੀਆਂ ਮਰੀਆਂ ਲਈ ਫਿਰਦੇ ਆ ਅਤੇ ਅਸੀਂ ਤਾਂ ਥਾਣੇ ਪਰਚਾ ਦਿੰਦੇ। ਉਹ ਹੱਥ ਜੋੜ ਕੇ ਕਹਿੰਦੇ ਵੀ ਨਾ ਸਾਡਾ ਪਰਚਾ ਨਾ ਦਿਓ ਅਤੇ ਅਸੀਂ ਐਂ ਹੀ ਚਲੇ ਜਾਂਦੇ ਹਾਂ। ਘਰੇ ਆਣ ਕੇ ਅਤੇ ਉਹਨਾਂ ਦਾ ਉਹਨਾਂ ਨੇ ਸੰਸਕਾਰ ਕੀਤਾ, ਮੋੜ ਕੇ ਲੈ ਆਏ, ਰੋ ਧੋ ਕੇ ਬਹਿ ਗਏ ਅਤੇ ਰਾਤ ਬੈਠੇ। ਹੁਣ ਤਿੰਨੇ ਵਿਚਾਰੇ ਬੁੜੀਆਂ ਤੋਂ ਮਾਰ ਬੈਠੇ ਅਤੇ ਰੋਟੀ ਪਾਣੀ ਤੋਂ ਵੀ ਔਖੇ। ਉਹ ਕਹਿੰਦੇ ਵੀ ਇਹਨੇ ਬੜਾ ਆਪਾਂ ਨੂੰ ਕੰਜਰ ਨੇ ਖਰਾਬ ਕੀਤਾ ਹੈ ਅਤੇ ਆਪਾਂ ਰਾਮੂ ਨੂੰ ਨਾ ਐਂ ਕਰੀਏ ਵੀ ਇਹਨੂੰ ਬੰਨ੍ਹ ਆਈਏ ਜਾ ਕੇ ਦਰਿਆ 'ਤੇ। ਪਰ ਉਹ ਉਹਦਾ ਮਹਾਰਾਜ ਵੱਲ ਸੀ, ਉਹਨੂੰ ਉਹਨਾਂ ਜਾ ਕੇ ਝੱਲ ਝੁੱਲ 'ਚ ਕਿਤੇ ਜਾ ਕੇ ਦੂਰ ਬੰਨ੍ਹ ਆਏ। ਆਂਦੇ ਵੀ ਜੇ ਇਹਨੂੰ ਮਾਰਿਆ ਇੱਥੇ ਸਾਹਮਣੇ ਕਿਸੇ ਦੇ, ਉੱਥੇ ਆਪੇ ਭੁੱਖਾ ਤਿਹਾਇਆ ਮਰ ਜੂਗਾ। ਉਹ ਨਾ ਦੂਰ ਦਰਿਆ ਦੇ ਕਿਤੇ ਰੋਹੀ 'ਤੇ ਰੁੱਖ ਸੀ ਅਤੇ ਉੱਥੇ ਉਹਨੂੰ ਬੰਨ੍ਹ ਆਏ। ਜਦੋਂ ਬੰਨ੍ਹ ਕੇ ਆਉਂਦੇ ਆ ਨਾ, ਜੂੜ ਆਏ ਅਤੇ ਉੱਥੇ ਓਨੇ ਚਿਰ ਉਹਨਾਂ ਇੱਕ ਬਾਗੀ ਮੱਝਾਂ ਚਾਰਦਾ।
ਉਹ ਆਣ ਕੇ ਤੇ ਆਂਹਦਾ ਵੀ ਭਰਾ ਤੂੰ ਕਿਵੇਂ ਬੱਝਾ ਹੈ? ਉਹਨੂੰ ਆਂਹਦਾ ਵੀ ਮੇਰੀ ਮਿੰਨਤ ਵਾਲੀ ਗੱਲ ਆ, ਮੈਂ ਇੰਨੇ ਟਾਈਮ ਨੂੰ ਤੇਰੇ ਕੋਲ ਆ ਜਾਊ ਅਤੇ ਤੂੰ ਮੇਰੀ ਥਾਂ 'ਤੇ ਥੋੜ੍ਹਾ ਜਿਹਾ ਬੱਝ, ਮੇਰੇ ਭਰਾਵਾਂ ਨੇ ਮੈਨੂੰ ਬੜਾ ਤੰਗ ਕੀਤਾ ਅਤੇ ਮੈਂ ਭੁੱਖਾ ਤਿਹਾਇਆ, ਮੇਰਾ ਮੂੰਹ ਸੁੱਕਦਾ ਅਤੇ ਮੇ ਮੈਂ ਇੱਕ ਵਾਰ ਰੋਟੀ ਖਾ ਲਵਾਂ ਕਿਤੋਂ ਨਾ ਕਿਤੋਂ ਮੰਗ ਕੇ ਅਤੇ ਨਾਲੇ ਮੈਂ ਪਾਣੀ ਪੀ ਲਾਂ। ਉਹ ਆਂਹਦਾ ਵੀ ਰੋਟੀ ਤੂੰ ਕਿੱਥੋਂ ਖਾਣੀ, ਮੇਰੀਆਂ ਮੱਝਾਂ ਨੇ ਅਤੇ ਇੱਥੇ ਤੂੰ ਮੇਰੀ ਮੱਝ ਦਾ ਦੁੱਧ ਪੀ ਲੈ, ਚੁੰਘ ਲਾ ਮੇਰੀ ਮੱਝ। ਵੀ ਉਦੋਂ ਲੋਕ ਐਂ ਹੀ ਚੁੰਘ ਲੈਂਦੇ ਸੀ, ਡੋਕੇ ਚੁੰਘਣੇ ਕਹਿ ਦਿੰਦੇ ਸੀ। ਅਤੇ ਮੈਂ ਉਹਨਾਂ ਚਿਰ, ਉਹ ਆਂਹਦਾ ਫਿਰ ਜੇ ਮੇਰੇ ਭਰਾ ਆ ਗਏ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ। ਉਹ ਆਂਹਦਾ ਤੂੰ ਮੈਨੂੰ ਆਪਦੀ ਵਾਲਾ ਲੀੜਾ ਦੇ ਦੇ ਬੁੱਕਲ ਮਾਰ ਕੇ, ਮੈਂ ਇੱਥੇ ਬਹਿ ਜਾਣਾ ਅਤੇ ਮੈਨੂੰ ਜੂੜ ਜਾ ਅਤੇ ਤੂੰ ਦੁੱਧ ਪੀ ਕੇ ਆ ਜਾ, ਪਾਣੀ ਪੂਣੀ ਪੀ ਕੇ ਅਤੇ ਫਿਰ ਆ ਜਾਈਂ। ਉਹ ਕਹਿੰਦਾ ਚੰਗਾ। ਉਹ ਦੁੱਧ ਪੀਣ ਤਾਂ ਉਹਨੇ ਕੀ ਜਾਣਾ ਸੀ, ਉਹਨੂੰ ਬਾਗੀ ਨੂੰ ਤਾਂ ਜੂੜਿਆ ਉੱਥੇ ਅਤੇ ਆਪ ਉਹਦੀਆਂ ਮਹੀਂ ਦਾ ਵੱਗ ਜਿਹੜਾ ਹੈਗਾ ਸੀ ਅੱਗੇ ਲਾਇਆ ਡੰਗ 'ਤੇ ਅਤੇ ਘਰ ਆ ਗਿਆ। ਜਦੋਂ ਘਰ ਆ ਗਿਆ ਤਾਂ ਉਹ ਆਣ ਕੇ ਆਂਹਦੇ, ਹਾਏ ਇਹ ਕੀ ਬਣਿਆ? ਆਂਹਦਾ ਵੀ ਤੁਹਾਨੂੰ ਕੀ ਪਤਾ ਵੀ ਉੱਥੇ ਧੁੱਪੇ ਬੱਝਣ ਦਾ ਕਿਤੇ ਮੁੱਲ ਥੋੜ੍ਹਾ ਪੈਂਦਾ। ਉੱਥੇ ਝੱਲ 'ਚ ਇੱਕ ਦੇਵਤਾ ਆਇਆ ਅਤੇ ਉਹ ਮੈਨੂੰ ਮੱਝਾਂ ਦੇ ਗਿਆ ਅਤੇ ਮੈਨੂੰ ਕਹਿੰਦਾ ਵੀ ਇੰਨਾ ਚਿਰ ਤੈਨੂੰ ਜੂੜਿਆ ਹੈ ਅਤੇ ਇਹ ਜੂੜੇ ਜਿਹੜਾ ਇਹਦਾ ਮੁੱਲ ਕਿਤੇ ਥੋੜ੍ਹਾ ਥੋੜ੍ਹਾ ਪੈਂਦਾ ਅਤੇ ਮੇਰੀ ਤਾਂ ਕਿਸਮਤ ਕੰਮ ਕਰ ਗਈ ਅਤੇ ਮਹਾਰਾਜ ਆਇਆ ਸੀ, ਉਹ ਮੈਨੂੰ ਮੱਝਾਂ ਦਾ ਵੱਗ ਦੇ ਗਿਆ। ਉਹ ਕਹਿੰਦੇ ਵੀ ਠੀਕ ਆ। ਉਹਨੇ ਉਹ ਆਂਹਦੇ ਵੀ ਹੋਏ ਨਾ ਅਤੇ ਸਾਨੂੰ ਵੀ ਉਹ ਥਾਂ ਵਿਖਾ ਕੇ ਆ। ਉਹ ਆਂਹਦਾ ਚੱਲੋ। ਉਹਨੇ ਜਾ ਕੇ ਉਸ ਰੁੱਖ ਦੇ ਨਾਲ ਤਿੰਨੇ ਨਰੜ ਤੇ ਅਤੇ ਉੱਥੇ ਕਿੱਥੇ ਰੱਬ ਨੇ ਮੱਝਾਂ ਵਾਲਿਆਂ ਆਉਣਾ ਸੀ, ਕਿੱਥੇ ਨਹੀਂ। ਉਹ ਭੁੱਖੇ ਤਿਹਾਏ ਤਰਸ ਤਰਸ ਕੇ ਅਤੇ ਉੱਥੇ ਹੀ ਮਰ ਗਏ ਅਤੇ ਉਹ ਆਪਦੇ ਘਰੇ ਰਾਜ ਭਾਗ ਕਰਨ ਲੱਗ ਪਿਆ। ਉਹਨੂੰ ਵੋੜੀਆਂ ਵੀ ਮਿਲ ਗਈਆਂ, ਸਾਰਾ ਕੁਛ ਮਿਲ ਗਿਆ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਆਪਾਂ ਜੇ ਕਿਸੇ ਨਾਲ ਧੋਖਾ ਕਰਦੇ ਹਾਂ ਨਾ, ਤਾਂ ਪਰਮਾਤਮਾ ਹਰ ਬੰਦੇ ਦੀ ਪਰਖ ਕਰਦਾ ਹੈ ਅਤੇ ਉਹਨੂੰ ਵੀ ਉਹ ਰੋ ਰੋਜੀ ਰੋਟੀ ਦਿੰਦਾ ਹੈ। ਕਦੀ ਕਿਸੇ ਦੇ ਨਾਲ ਵੰਡ ਦੇ ਵਿੱਚ ਧੋਖਾ ਨਹੀਂ ਕਰਨਾ ਚਾਹੀਦਾ। ਅਤੇ ਚਲੋ ਹੁਣ ਆਪਾਂ ਇਸ ਸਟੋਰੀ ਦੀ ਇੱਥੇ ਸਮਾਪਤੀ ਕਰਦੇ ਹਾਂ ਅਤੇ ਕੱਲ੍ਹ ਨੂੰ ਆਪਾਂ ਹੋਰ ਲੈ ਕੇ ਹਾਜ਼ਰ ਹੁੰਦੇ ਹਾਂ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਇਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।